ਆਏ ਦਿਨ ਲੁੱਟ ਦੀਆਂ ਵਾਰਦਾਤਾਂ ਵਿੱਚ ਦਿਨੋ ਦਿਨ ਵਾਧਾ ਹੋ ਰਿਹਾ ਹੈ। ਬੇਖੌਫ ਲੁਟੇਰੇ ਚਿੱਟੇ ਦਿਨੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ ਤੇ ਜਿਸ ਕਾਰਨ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਕਈ ਸਵਾਲੀਆ ਚਿੰਨ੍ਹ ਪੈਦਾ ਹੁੰਦੇ ਨੇ। ਤਾਜ਼ਾ ਮਾਮਲਾ ਫਗਵਾੜਾ ਦੇ ਚਾਹਲ ਨਗਰ ਤੋਂ ਸਾਹਮਣੇ ਆਇਆ, ਜਿੱਥੇ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਘਰ ਦੇ ਬਾਹਰ ਬੈਠੀ ਔਰਤ ਦੀਆਂ ਵਾਲੀਆਂ ਖੋਹ ਲਈਆਂ ਗਈਆਂ ਤੇ ਸਾਰੀ ਵਾਰਦਾਤ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੀੜਿਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਆਏ ਦਿਨ ਫਗਵਾੜਾ ਸ਼ਹਿਰ ਅੰਦਰ ਲੁੱਟ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਨਿਰਮਲਾ।
ਕਿਹੜਾ ਮਹੱਲਾ ਪੈਂਦਾ ਇਹ?
ਇਹ ਚਾਹਲ ਨਗਰ।
ਕੀ ਹੋਇਆ ਤੁਹਾਡੇ ਨਾਲ ਅੱਜ?
ਤਿੰਨ ਜਣੇ ਬੈਠੇ ਸੀ, ਪਿੱਛੋਂ ਆਏ ਦੋ ਜਣੇ ਮੋਟਰਸਾਈਕਲ ਤੇ, ਇੱਕ ਨੇ ਚੱਲਦਾ ਰੱਖਿਆ, ਇੱਕ ਨੇ ਮੇਰੀਆਂ ਵਾਲੀਆਂ ਲਾਹ ਕੇ ਏਦਾਂ ਕਰਕੇ ਤੇ ਉਹ ਭੱਜ ਗਿਆ।
ਹੂੰ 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 ਹੂੰ
ਮੈਨੂੰ ਏਦਾਂ ਕਰਕੇ ਮੈਂ ਦੇਖਿਆ ਮਾੜਾ ਜਿਹਾ ਵੀ ਬੰਦਾ ਆ, ਤੇ ਮੈਂ ਕਿਹਾ ਮੇਰੀਆਂ ਵਾਲੀਆਂ ਹੈ ਨਹੀਂ ਬਈ, ਮਰ ਜਾਣੀਆਂ, ਵਾਲੀਆਂ ਲੈ ਗਿਆ।
ਹੂੰ ਹੂੰ
ਉਹ ਹੋ ਗਏ ਹੋ ਗਏ।
ਕਿੰਨੇ ਕੁ ਜਾਣੇ ਸੀ ਟੋਟਲ ਇੱਥੇ ਬੈਠੇ ਹੋਏ ਸੀ?
ਅਸੀਂ ਤਿੰਨ ਜਣੇ ਸੀ ਇਸ ਵੇਲੇ।
ਤਿੰਨ ਜਾਣੇ ਬੈਠੇ ਸੀ।
ਪਹਿਲਾਂ ਅਸੀਂ ਸਾਰੇ ਬੈਠੇ ਸੀ, ਏਦਾਂ ਹੀ ਬੈਠੇ ਸੀ ਅਸੀਂ ਸਾਰੇ।
ਕਿੰਨਾ ਕੁ ਟਾਈਮ ਆਂਟੀ ਹੁਣ ਤੁਸੀਂ ਜਿਸ ਹਿਸਾਬ ਨਾਲ ਤੁਹਾਡੀ ਇਹ ਵਾਰਦਾਤ ਹੋਈ ਹੈ, ਕਿੰਨੇ ਕੁ ਵਜੇ ਨਾਲ ਹੋਈ?
ਕਿੰਨਾ ਟਾਈਮ? ਦੋ ਵਜੇ ਹੋਣੇ।
ਦੋ ਵਜੇ। ਦ- ਕਿ
ਗੰਦੇ ਹਾਲਾਤ ਦੇਖਦੇ ਪਏ ਆ, ਏਦਾਂ ਹੋਣੀ ਤਾਂ ਨਹੀਂ ਚਾਹੀਦੀ।
ਹੂੰ
ਘਰ ਦੇ ਮੂਹਰੇ ਬੈਠੇ ਆ ਆਪਾਂ, ਕਿਹੜਾ ਯਾਰਡ 'ਚ ਬੈਠੇ ਆ।
ਹੂੰ ਕੋਈ ਸੀਸੀਟੀਵੀ ਫੁਟੇਜ ਕੈਮਰੇ ਦੀ ਆਈ?
ਹਾਂਜੀ ਹਾਂਜੀ।
ਵੀਡੀਓ ਆ ਗਈ ਹੈ? ਕਿੰਨੀ ਕੁ ਕੀਮਤ ਹੋਣੀ ਆਂਟੀ ਵਾਲੀਆਂ ਦੀ?
ਵਾਲੀਆਂ ਦੀ ਹੋਊਗੀ ਤੀਹ ਹਜ਼ਾਰ ਤਾਂ।
ਤੀਹ ਹਜ਼ਾਰ।
ਆਹੋ।
ਕੀ ਮੰਗ ਕਰਦੇ ਆ? ਮੈਨੂੰ ਲੱਗ ਰਿਹਾ ਤੁਹਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਤਾਂ ਚਾਹੀਦਾ, ਇਨਸਾਫ ਤਾਂ ਮਿਲਣਾ ਹੀ ਚਾਹੀਦਾ।
ਹੂੰ
ਅੱਜ ਮੇਰੀਆਂ ਲਾਈਆਂ, ਕੱਲ ਨੂੰ ਕਿਸੇ ਹੋਰ ਦੀਆਂ ਲੈ ਜਾਣਗੀਆਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਵਾਰਦਾਤ ਇੱਥੇ ਤੁਹਾਡੇ ਮਹੱਲੇ 'ਚ ਹੋਈ ਹੈ?
ਸਾਡੇ ਮੁਹੱਲੇ ਵਾਰਦਾਤ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਵਾਰਦਾਤਾਂ ਬਹੁਤ ਹੋ ਚੁੱਕੀਆਂ ਵਾ ਫਗਵਾੜੇ ਦੇ ਵਿੱਚ।
ਹੂੰ ਹੂੰ
ਰਾਤੀ ਵੀ ਕਹਿੰਦੇ ਇੱਕ ਦਾਤਰ ਮਾਰ ਕੇ ਕਿਸੇ ਦਾ ਮੋਬਾਈਲ ਖੋਹ ਲਿਆ ਅਤੇ ਇੱਥੇ ਬੈਠੇ ਆ, ਦੇਖੋ ਬ- ਸ਼ਰੇਆਮ ਬੈਠੇ ਤੇ ਆਏ ਆ ਅਤੇ ਆ ਕੇ ਝੰਜੂੜ ਕੇ ਉਹਨਾਂ ਮ- ਮਾਤਾ ਸਾਡੀ ਨੂੰ ਅਤੇ ਉਹਦੀਆਂ ਬਾਲੀਆਂ ਲਾਹ ਕੇ ਲੈ ਗਏ।
ਕੀ ਲੱਗ ਰਿਹਾ ਤੁਹਾਨੂੰ ਰਾਤ ਨੂੰ?
ਆਉਣ ਵਾਲਾ ਆਉਣ ਵਾਲਾ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੋਣਾ।
ਹੂੰ
ਸ਼ਹਿਰ ਦੇ ਵਿੱਚ ਮਾਹੌਲ ਬੜਾ ਖਰਾਬ ਹੋਇਆ ਹੈ ਦਿਨ ਪਰ ਦਿਨ। ਜਿਹੜੇ ਨਸ਼ੇੜੀ ਹੈ, ਇਹ ਵਾਰਦਾਤਾਂ ਕਰਨੋਂ ਨਹੀਂ ਹਟਦੇ। ਸਰਕਾਰ ਨੂੰ ਚਾਹੀਦਾ ਇੱਥੇ ਕੋਈ ਨੱਥ ਪਾਉਣੀ ਚਾਹੀਦੀ ਹੈ ਕੋਈ ਨਾ ਕੋਈ, ਜ਼ਰੂਰੀ ਹੈ ਇਹ।
ਹੂੰ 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 ਤੁਸੀਂ ਦੇਖੋ ਟਾਈਮ ਦੋ ਵਜੇ ਦਾ, ਇੱਕ ਡੇਢ ਵਜੇ ਦਾ ਕਹਿੰਦੇ ਟਾਈਮ ਆ, ਲੇਡੀਜ਼।
ਸ਼ਰੇਆਮ ਬੈਠੇ ਆ, ਸ਼ਰੇਆਮ ਬੈਠੇ ਦੇ ਝੰਜੂੜ ਕੇ ਲਾਹ ਕੇ ਲੈ ਗਏ ਆ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹ ਛੇਤੀ ਤੋਂ ਛੇਤੀ ਫੜੇ ਜਾਣ। ਸ਼ਹਿਰ ਦੇ ਵਿੱਚ ਜਿਹੜੇ ਬੰਦੇ ਗਲਤ ਹੈਗੇ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਫੜਿਆ ਜਾਵੇ।
ਉੱਥੇ ਹੀ ਇਸ ਸੰਬੰਧੀ ਜਦ ਸਥਾਨਕ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਭਰੋਸਾ ਦਿਵਾਇਆ ਕਿ ਜਲਦ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ।